ਸਮੀਂ ਪ੍ਰਥਮ ਪਗਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਤ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਏ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਏ ਜਿਸ ਟਿਠੇ ਸਭ ਦੁੱਖ ਜਾਏ ਮੁਰਤੇਗ ਬਹਾਦਰ ਸਿਮਰਿਏ ਕਰ ਨਾਮੇ ਦੇ ਆਵੇ ਤਾਏ ਸਭ ਠਾਈ ਹੋਣਾ ਜੀ ਸਹਾਏ ਦਸਨੇ ਪਾਸ਼ਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਠਾਈ ਹੋਣਾ ਜੀ ਸਹਾਏ ਦਸਾਂ ਪਾਸ਼ਾ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀ ਦਾਤ ਦਾ ਧਿਆਨ ਤਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਅਜੂਰ ਦੇ ਪੰਜ ਪਿਆਰੇ ਚਾਰ ਸਹਿਬਜ਼ਾਦੇ ਚਾਲੀ ਮੁਕਤੀਆਂ ਹਟੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਕੇ ਸ਼ਕੀਅਤ ਦੇ ਚਲਾਈ ਦੇਗ ਵਾਹੀ ਦੇਖ ਕੇ ਅੰਗਿਤ ਕੀਤਾ ਜਿਨ੍ਹਾਂ ਪਿਆਰਿਆਂ ਸੁਚਾਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਪੰਜਾ ਤਖਤਾ ਸਮੂਹ ਗੁਰਦੁਆਰਿਆਂ ਦਾ ਧਿਆਨ ਤਰ ਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੇ ਚਿਤਾਵਨ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਖਸ਼ਿਆ ਰਿਹਾਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕਿਰੇ ਬੋਲ ਬਾਲੇ ਬੋਲ ਜੀ ਵਾਹਿਗੁਰੂ ਇਹ ਨਿ ਮਾਨਿਓ ਕੇ ਮਾਨ ਸਤਿਗੁਰੂ ਨਿ ਤਾਣਿਓ ਕੇ ਤਾਣ ਨਿਓਟਿਓ ਕੇ ਓਟਿ ਅਸਰੇਓ ਕੇ ਅਸਰੇ ਧੰ ਧੰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਹਾਜ਼ਰਾ ਹਜੂਰ ਜੋਤ ਧੰ ਧੰ ਸਹਿਬ ਸ੍ਰੀ ਗੁਰੂ ਗੰਗ ਸਾਹਿਬ ਗੱਦੀ ਤੇ ਵਿਰਾਜਮਾਨ ਗੁਰੂ ਮਹਾਰਾਜੀ ਆਪ ਜੀ ਦੇ ਚਰਨ ਕਮਣਾ ਚ ਦਾਸ ਬੇਨਤੀ ਜੋਤੜੀ ਦਰ ਪਰਵਾਣ ਕਰਨੀ 2024 ਦੀ ਯਾਤਰਾ ਆਰੰਭ ਹੋਣ ਜਾ ਰਹੀ ਹੈ ਗੁਰੂ ਮਹਾਰਾਜੀਓ ਆਪ ਜੀ ਦੇ ਦਰ ਕਰਦੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਕਪਾੜ ਖੁੱਲਣ ਜਾ ਰਹੇ ਹਨ ਗੁਰੂ ਮਹਾਰਾਜ ਕਿਰਪਾ ਕਰਨੀ ਆਪ ਆਪਣੇ ਸੇਤ ਆਪਣੇ ਸੇਵਾਦਾਰਾਂ ਦੇ ਸਿਰ ਤੇ ਮਿਹਰ ਵਰਿਆ ਹੱਥ ਰੱਖ ਕੇ ਸੇਵਾ ਕਰਾ ਲੈ ਲੀਆਂ ਆਉਣ ਵਾਲੇ ਸਮੇਂ ਤੋ ਆਪਣੀਆਂ ਸੇਵਾ ਇਸੇ ਤਰ੍ਹਾਂ ਲੈਂਦੇ ਰਹਿਣਾ ਗੁਰੂ ਮਹਾਰਾਜੀਓ ਕਰੋ ਕਿਰਪਾ ਹਜਿਪਤਾ ਮਹਾਰਾਜੀ ਆਪ ਆਪਣੇ ਸੇਵਕਾਂ ਤੋਂ ਸੇਵਾ ਕਰਵਾਉਣ ਦਾ ਉਦਮ ਬਲਬੁੱਤੀ ਬਖਸ਼ਣਾ ਹੋਈਆਂ ਅਣਜਾਣ ਭੁੱਲਾਂ ਨੂੰ ਬਖਸ਼ਣਾ ਮਾਫੀ ਕਰਨਾ ਸਾਰੇ ਸੇਵਾਦਾਰਾਂ ਦੀ ਇਹ ਕਦਮ ਕਦਮ ਲੇਖੇ ਲਾਉਣੇ ਗੁਰੂ ਮਹਾਰਾਜਿਓ ਸਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ ਨਾਮ ਨਾਮ ਚਰਦੀ ਕਲਾ ਤੇ ਭਾਣੇ ਸਰਬਤ ਦਾ ਭਲਾ ਵਾਹਿ ਜੀ ਕਾ ਖਾਲਸਾ ਵਾਹਿ ਜੀ ਕੀ ਫਤਿਹ ਬੋਲੇ वाहेगुरु जी फति